Check. Three, two, one.
ਜੀ, ਤੁਸੀਂ ਦੇਖ ਰਹੇ ਹੋ D T V Chandigarh. ਇਸ ਸਮੇਂ ਅਸੀਂ ਖੜੇ ਹਾਂ ਰੋਪੜ ਦੇ ਪਿੰਡ ਰਾਜੇ ਮਾਜਰੇ, ਜਿੱਥੇ ਬੱਚਿਆਂ ਵੱਲੋਂ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ ਤਿਆਰੀ ਕੀਤੀ ਗਈ ਹੈ। ਸੋ ਕੁਝ ਹੀ ਸਮੇਂ ਦੇ ਵਿੱਚ ਫੰਕਸ਼ਨ ਸ਼ੁਰੂ ਹੋ ਜਾਣਾ ਹੈ। ਸੋ ਤੁਸੀਂ ਜੁੜੇ ਰਹੋ D T V Chandigarh ਦੇ ਨਾਲ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਪੋਰਟ ਕਰੋ ਤਾਂ ਜੋ ਹੋਰ ਗਤੀਵਿਧੀਆਂ ਤੁਹਾਡੇ ਤੱਕ ਤੱਕ ਪਹੁੰਚਾ ਸਕੀਏ। ਬਹੁਤ ਬਹੁਤ ਧੰਨਵਾਦ। ਦਿਖਾਉਂਦੇ ਝਲਕੀਆਂ ਠੀਕ ਹੈ। ਬੀਬੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੀਬੀ, ਕਿਆ ਫੰਕਸ਼ਨ ਮਨਾ ਰਹੇ ਅੱਜ?
ਹਾਂਜੀ। ਤੇ ਸਾਡੇ ਤੀਆਂ ਦਾ ਮਨਾਉਂਦੀ ਆ, ਸੁਹਾਗਾਂ ਭਾਗਾਂ ਆਉਂਦੀਆਂ ਸਾਰੀਆਂ, ਬੁੜੀਆਂ ਕਿਆ ਕੁੜੀਆਂ ਕਿਆ, ਆਪੇ ਮਹਿੰਦੀਆਂ ਲਵਾਉਂਦੀ ਆ, ਚੂੜੀਆਂ ਪਵਾਉਂਦੀ ਆ ਹੱਥਾਂ 'ਚ ਵੀ, ਸਾਰੇ ਵਿਹਾਰ ਕਰਕੇ ਫੇਰ ਆਉਂਦੀ ਆ, ਫਿਰ ਸੱਜ ਵੱਜ ਕੇ ਸਾਰੀਆਂ ਲੜਕੀਆਂ ਪੇ ਤੇ ਆਉਂਦੀ ਆ ਘਰ ਤੇ। ਹਾਂਜੀ।
ਤੇ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ, ਇਹ ਸੁਹਾਗਣਾਂ ਦਾ ਤਿਉਹਾਰ ਹੈ ਤੇ ਜਿਹੜਾ ਸੁਹਾਗਣਾਂ ਦਾ ਕਹਿੰਦੇ ਵੀ ਸ਼ਿੰਗਾਰ ਲੱਗਦੇ ਆ, ਤਾਂ ਉਹ ਕਿੰਨੇ ਸ਼ਿੰਗਾਰ ਲੱਗਦੇ ਆ?
ਤੇ ਸ਼ਿੰਗਾਰ ਸਾਰੇ ਲਾ ਕੇ ਆਉਂਦੀ ਆ, ਲਾਲ ਚਿੱਟੇ ਲਾ ਕੇ ਪੈਰਾਂ ਤੱਕ ਲਾ ਕੇ ਆਉਂਦੀ ਆ, ਆਪਣਾ ਸੁਹਾਗ ਆਪਣਾ ਮਨਾ ਕੇ ਸਾਰਾ ਕੁਝ ਕਰਕੇ ਫੇਰ ਆਉਂਦੀ ਆ ਇਹ।
ਅਹ ਕਿੰਨੇ ਤਰ੍ਹਾਂ ਦੇ ਸ਼ਿੰਗਾਰ ਹੈ?
ਇਹ ਜੀ ਬਾਰਾਂ ਦੇ ਹੈ ਸ਼ਿੰਗਾਰ।
ਆਪਾਂ ਕਹਿੰਦੇ ਜਦੋਂ ਵਿਆਹ ਹੁੰਦਾ ਸੋਲਾਂ ਸ਼ਿੰਗਾਰ ਲੱਗਦੇ ਆ, ਤਾਂ ਸੋਲਾਂ ਸ਼ਿੰਗਾਰ ਉਹ ਕਿਹੜੇ ਕਿਹੜੇ ਆ?
ਹਾਂਜੀ। ਹਾਂਜੀ, ਇਹ ਤੇ ਅਬੇ ਗਲ ਦਾ ਹੋ ਗਿਆ ਤੀ, ਟਿੱਕਾ ਹੋ ਗਿਆ, ਕਾਂਟੇ ਹੋ ਗਏ, ਅਬੇ ਚੂੜੀਆਂ ਹੋ ਗਈਆਂ, ਪੈਰਾਂ ਦੀਆਂ ਹੋ ਗਈਆਂ ਤੇ ਗੁੱਠੀਆਂ ਹੋ ਗਈਆਂ ਤੀ, ਅਬੇ ਮਹਿੰਦੀ ਹੋ ਗਈ ਤੇ ਅਬੇ ਹੋਰ ਬਿੰਦੀ ਹੋ ਗਈ, ਸੁਰਖੀ ਹੋ ਗਈ, ਸਾਰਾ ਕੁਛ ਲਗਾ ਕੇ ਸਾਰਾ ਆਉਂਦੀ ਆ। ਹਾਂਜੀ।
ਤੇ ਇੱਕ ਹੋਰ ਗੱਲ ਵੀ ਹੈ ਜਾਂ ਤੀਆਂ ਤੇ ਜਿਹੜਾ ਇੱਕ ਕਰਵਾ ਚੌਥ ਦਾ ਤੇ ਤੀਆਂ ਦਾ ਤਿਉਹਾਰ ਹੈ, ਇਹਦਾ ਇਹਦਾ ਸੰਬੰਧ ਕਿਸ ਰਿਸ਼ਤੇ ਦੇ ਨਾਲ ਹੈ?
ਤੇ ਇਹਦਾ ਸੰਬੰਧ ਹੈਗਾ ਵੀ ਘਰ ਹੈਗਾ ਸੰਬੰਧ ਆ ਜੀ ਅਬੇ ਸੁ- ਹਾਂਜੀ, ਅਬੇ ਘਰ ਇਹਦਾ ਰੱਖ ਕੇ ਸੁਹਾਗ ਮਨਾ ਕੇ ਫਿਰ ਅਬ ਸਾਲਣੀ ਚ ਮੂੰਹ ਦੇਖ ਕੇ ਜੀ, ਫਿਰ ਅਬ ਅਰਘ ਦੇ ਕੇ ਫਿਰ ਅਭੀ ਰੋਟੀ ਖਾਂਦੀ ਹੈ।
ਅੱਛਾ, ਇੱਕ ਇੱਕ ਹੋਰ ਗੱਲ ਹੈ ਵੀ ਜਿਵੇਂ ਤੀ ਤੀਆਂ ਆਉਂਦੀਆਂ ਏ ਜਾਂ ਕਰਵਾ ਚੌਥ ਆਉਂਦਾ ਏ, ਉਸ ਦਿਨ ਤਾਂ ਸਾਰਾ ਹਾਰ ਸ਼ਿੰਗਾਰ ਹੁੰਦਾ ਏ, ਤਾਂ ਕਈ ਮਰਦਾਂ ਦਾ ਇਹ ਕਹਿਣਾ ਹੈ ਵੀ ਉਹ ਘਰਾਂ ਸਿਰਬੰਨੀ ਪਈਆਂ ਹੁੰਦੀਆਂ।
ਹਾਂਜੀ। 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 ਹਾਂਜੀ, ਉਹ ਸਰਪੰਨੀ ਦਾ ਪਈਆਂ ਹੁੰਦੀਆਂ ਨਾ, ਉਹ ਵਿਧਵਾ ਹੁੰਦੀਆਂ ਵਾ, ਉਹ ਕਹਿ ਦਿੰਦੀ ਵੀ ਅਸੀਂ ਕੀ ਕਰਨ ਜਾਣਾ ਅਸੀਂ ਕਿਸੇ ਦੇ। ਹਾਂ, ਵੀ ਉਹ ਤੇ ਘਰੇ ਰਹਿੰਦੀ ਹੈ ਫਿਰ।
ਨਹੀਂ, ਉਹ ਗੱਲ ਇਹ ਕਹਿੰਦੇ ਨਾ, ਕਹਿੰਦੇ ਵੀ ਸਾਨੂੰ ਨਹੀਂ ਦਿਖਾਉਂਦੀਆਂ, ਲੋਕਾਂ ਦਾ ਆਉਣ ਵਾਸਤੇ ਸ਼ਿੰਗਾਰ ਕਰਦੀਆਂ।
ਹਾਂਜੀ, ਉਹ ਤੇ ਵੀ ਦਿਖਾਉਣੇ ਵਾਸਤੇ ਤਾਂ ਕੰਮ ਇਹ ਆ ਵੀ ਭਰਾਵਾ।
ਫਿਰ ਘਰਾਂ ਕਿਉਂ ਨਹੀਂ ਕਰਦੀਆਂ?
ਘਰਾਂ ਵੀ ਕਰਦੀਆਂ ਉਹ, ਜਿਹੜੀਆਂ ਸ਼ੌਂਕ ਆ ਨਾ ਉਹ ਘਰਾਂ ਵੀ ਕਰਦੀਆਂ, ਜਿਹਨਾਂ ਨਹੀਂ ਸ਼ੌਂਕ ਹੈਗਾ ਉਹ ਨਹੀਂ ਵੀ ਕਰਦੀਆਂ, ਘਰ ਵੀ ਨਹੀਂ ਕਰਦੀਆਂ, ਬਾਹਰ ਵੀ ਨਹੀਂ ਕਰਦੀਆਂ ਹੈਗੀਆਂ। ਹਾਂ, ਹੁਣ ਦੇਖੋ ਜਦੋਂ ਉਮਰ ਹੁੰਦੀ ਆ ਨਾ ਬੱਚੇ ਦੀ, ਉਹ ਉਮਰ ਗਏ ਆਪਣਾ ਘਰ ਦਾ, ਜਿਵੇਂ ਉਹ ਸਿਆਣੇ ਵਿੱਚ ਸਾਡੇ ਵਿੱਚ ਆ ਗਈਆਂ, ਉਹ ਘੱਟ ਵੀ ਕਰਦੀਆਂ ਹੈਗੀਆਂ, ਕਈ ਕਰਦੀਆਂ ਵੀ ਹੈਗੀਆਂ, ਸਿਆਣੇ ਵੀ ਕਰਦੀਆਂ ਤੇ ਸਾਡੇ ਨਾਲ ਤੇ ਬੜੀਆਂ ਬੜੀਆਂ ਕਰਦੀਆਂ।
ਇਹ ਵੀ ਇੱਕ ਅਹ, ਗੱਲ ਇਹ ਵੀ ਜਿਵੇਂ ਹੁਣ ਹੁਣ ਆਪਾਂ ਤਾਂ ਅੱਜ ਹੁਣ ਤਾਂ ਅਜੋਕੇ ਸਮੇਂ ਦੇ ਵਿੱਚ ਬਹੁਤ ਡਿਵੈਲਪ ਹੋ ਗਏ, ਤੇ ਜਦੋਂ ਤੁਹਾਡਾ ਸਮਾਂ ਸੀਗਾ ਉਦੋਂ ਵੀ ਇਸ ਤਰ੍ਹਾਂ ਦੇ ਫੰਕਸ਼ਨ ਕਰਦੇ ਹੁੰਦੇ ਸੀ?
ਨਹੀਂ ਪੁੱਤ, ਸਾਡੇ ਸਮੇਂ ਮਨ ਕਰਦੇ ਸੀ ਬਈ ਵਿਆਹ ਹੋਣਾ ਕਿਸੇ ਗਿੱਧਾ ਪਾ ਲੈਣਾ।
ਅੱਛਾ ਜੀ। ਅੱਛਾ, ਗਿੱਧਾ ਹੀ ਹੁੰਦਾ।
ਗਿੱਧਾ ਨੌਰ ਬਰਾਤ ਚੜ ਜਾਣੀ, ਜਨਾਨੀਆਂ ਬਰਾਤ ਨਹੀਂ ਜਾਂਦੀਆਂ ਤੀਆਂ, ਮੈਂ ਘਰੇ ਹੀ ਛੱਜ ਤੋੜਨੀ, ਘਰੇ ਹੀ ਗਿੱਧਾ ਪਾ।
ਜਾਂ ਤਾਂ ਵਿਆਹ ਵੀ ਨਾਰਮਲ ਹੁੰਦੇ ਨੇ।
ਅੱਛਾ, ਜੇ ਛੱਜ ਦੀ ਗੱਲ ਕਰੀ, ਛੱਜ ਕਿਉਂ ਤੋੜਿਆ ਜਾਂਦਾ?
ਛੱਜ ਕਹਿੰਦੇ ਸ਼ਗਨ ਹੁੰਦਾ।
ਸ਼ਗਨ ਹੁੰਦਾ।
ਸ਼ਗਨ।
ਇਹਦੇ ਪਿੱਛੇ ਕਾਰਨ ਕੀ ਹੈ?
ਇਹਦਾ ਪੁੱਤ ਮੈਨੂੰ ਨਹੀਂ ਪਤਾ ਹੈ।
ਅੱਛਾ ਜੀ।
ਵੀ ਆਏ ਸੁਣਿਆ ਵੀ ਸ਼ਗਨ ਹੁੰਦਾ ਛੱਜ ਦਾ। ਹਾਂ, ਬਸ ਇਹ ਕਰੇ ਸਾਡੇ ਖੁਸ਼ੀ ਵੇਲੇ ਤੋੜੇ।
ਖੁਸ਼ੀ ਵੇਲੇ ਹੀ ਤੋੜਿਆ ਜਾਂਦਾ।
ਹੁਣ ਤਾਂ ਅੱਜ ਕੱਲ੍ਹ ਤਾਂ ਡੀਜੇ ਆ ਗਏ।
ਡੀਜੇ।
ਤੇ ਉਦੋਂ ਉਦੋਂ ਕੀ ਹੁੰਦਾ ਸੀਗਾ?
ਡੀਜਿਆਂ ਪਰ ਹੁਣ ਭੰਗੜਾ ਪਾਉਂਦੀਆਂ ਕੁੜੀਆਂ, ਸਾਡੇ ਵਾਲੇ ਨੱਚਦੀਆਂ ਹੀ, ਨੱਚ ਨਹੀਂ ਕਰਦੀਆਂ।
ਹਾਂ, ਪਰ ਤੁਹਾਡੇ ਸਮੇਂ ਦੇ ਵਿੱਚ ਕਿਵੇਂ?
ਅਸੀਂ ਉਂਝੋ ਨੱਚਦੇ, ਤਾੜੀ ਮਾਰ ਕੇ ਨੱਚਣਾ ਸੀ।
ਬੋਲੀਆਂ ਪਾ ਕੇ।
ਬੋਲੀਆਂ ਪਾ ਕੇ ਨੱਚਣਾ, ਹੁਣ ਡੀਜੇ ਪਰ ਨੱਚਦੀਆਂ।
ਹੁਣ ਹੁਣ ਤੁਸੀਂ ਕਿਆ ਲੱਗਦਾ ਵੀ ਇਹ ਸਮਾਂ ਸਹੀ ਹੈ ਕਿ ਪਿਛਲਾ ਠੀਕ ਸੀਗਾ?
ਸਾਨੂੰ ਪਿਛਲਾ ਚੰਗਾ ਲੱਗਦਾ ਤਾਂ।
ਅੱਜ ਦਾ ਸਮਾਂ ਕਿਉਂ ਚੰਗਾ ਨਹੀਂ ਲੱਗਦਾ?
ਹੁਣ ਡੀਜੇ ਪਰ ਨੱਚਦੀਆਂ, ਕਿਸੇ ਨੂੰ ਬੋਲੀ ਨਹੀਂ ਆਉਂਦੀ ਪਾਉਣੀ। ਜਿਹੜੇ ਗੀਤ ਗਾਉਣੇ ਡੀਜੇ ਵਾਲੇ, ਉਹਨਾਂ ਪਰ ਨੱਚਣਾ, ਬੋਲੀ ਕਿਸੇ ਨੂੰ ਵੀ ਨਹੀਂ ਆਉਂਦੀ।
ਅੱਛਾ, ਕਿਸੇ ਨੂੰ ਤੁਹਾਨੂੰ ਆਉਂਦੀ ਜੀ ਬੋਲੀ?
ਸਾਨੂੰ ਬਥੇਰੀ ਆਉਂਦੀ।
ਪਾਓ ਫਿਰ ਕੋਈ।
ਨਾ ਨਾ।
ਬੋਲੀ ਪਾ ਦਿਓ, ਬੋਲੀ ਪਾ
ਇਹਦੇ ਲੈ ਇਹਦੇ ਲੈ ਲਓ ਪਹਿਲਾਂ।
ਹਾਂਜੀ ਜੀ, ਬੋਲੀ ਪਾ ਕੇ ਸੁਣਾਓ ਜੀ।
ਨਹੀਂ, ਬੋਲੀ ਨਹੀਂ ਮੈਂ ਪਾਉਂਗੀ, ਹੋਰ ਲੈ ਲਓ।
ਅੱਛਾ, ਇੱਕ ਹੋਰ ਗੱਲ ਹੈ ਵੀ ਜਿਵੇਂ ਅਹ, ਹੁਣ ਆਪਾਂ ਅਜੋਕੇ ਸਮੇਂ ਦੇ ਵਿੱਚ ਰਹਿ ਰਹੇ ਹਾਂ ਤੇ ਕਿਤੇ ਨਾ ਕਿਤੇ ਸਾਡੇ ਜਿਹੜੇ ਇਹ ਰਵਾਇਤੀ ਡਾਂਸ ਹੈ, ਨਾਚ ਹੈ, ਉਹ ਫੋਨ ਨੇ ਤੇ ਡੀਜੇ ਨੇ ਖਾ ਨਹੀਂ ਲਏ?
ਹਾਂਜੀ।
ਹਾਂਜੀ।
ਖਾ ਲਈ।
ਖਾ ਲਏ।
ਹਾਂਜੀ।
ਤੇ ਫਰਕ ਕੀ ਹੈ ਤੁਹਾਡੇ ਵਿੱਚ ਤੇ ਅਜੋਕੇ ਹੁਣ ਦੀਆਂ ਕੁੜੀਆਂ ਵਿੱਚ ਫਰਕ ਕੀ ਹੈ?
ਚਲੋ, ਸਾਡਾ ਸਮਾਂ ਸਾਡੇ ਨਾਲ ਸੀ, ਹੈਨਾ? ਹੁਣ ਦੇ ਦਾ ਡੀਜਿਆਂ ਨਾਲ ਆ, ਜਦ ਤੇ ਜੰਮੇ ਆ ਬੱਚੇ ਜਦ ਤੇ ਡੀਜੇ ਆ। ਅਸੀਂ ਜਦੋਂ ਤੇ ਜਦ ਬੋਲੀਆਂ ਪਾਉਂਦੇ ਤੇ ਗਿੱਧਾ ਪਾਉਂਦੇ ਤੇ ਇਸ ਤਰ੍ਹਾਂ ਰ- ਮਨਾਉਂਦੇ ਹੁੰਦੇ ਸੀਗੇ। ਹਾਂਜੀ, ਹੁਣ ਦਾ ਜਿੱਦਾਂ ਬਹੁਤ ਫਰਕ ਹੈ। ਵੈਸੇ ਉਹ ਵੀ ਬਹੁਤ ਵਧੀਆ ਹੁੰਦਾ ਸੀ, ਹਾਂ।
ਤੁਹਾਨੂੰ ਐ ਲੱਗਦਾ ਵੀ ਅੱਜ ਦੇ ਸਮੇਂ ਦੇ ਵਿੱਚ ਬੀਬੀ ਬਹੁਤੀ ਅੰਦਰ ਬਾਹਰ ਜਾ ਸਕਦੀ ਹੈ ਤੁਹਾਡੇ ਨਾਲੋਂ? ਜਦੋਂ ਤੁਸੀਂ ਵਿਆਹ ਕੇ ਆਈਆਂ ਉਦੋਂ ਘੱਟ ਸੀ?
ਹਾਂਜੀ, ਉਦੋਂ ਬਹੁਤ ਘੱਟ ਸੀ, ਜਾਂ ਸੱਸ ਸਹੁਰੇ ਹੀ ਬਾਹਰ ਜਾਂਦੇ ਸੀਗੇ, ਮੁਖਤਿਆਰ ਸੱਸ ਸੱਸ ਸਹੁਰੇ ਹੀ ਹੁੰਦੇ ਤੇ ਘਰ ਵਿੱਚ।
ਹੁਣ ਮੁਖਤਿਆਰੀ ਚੇਂਜ ਹੋ ਗਈ ਜੀ?
ਹਾਂ, ਹੁਣ ਚੇਂਜ ਹੋ ਗਿਆ।
ਹੁਣ ਮੁਖਤਿਆਰੀ ਕਿਹਦੇ ਕੋਲ ਹੈ?
ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡਿਆਂ ਕੋਲ।
ਕੁੜੀਆਂ ਮੁੰਡਿਆਂ ਦੀ ਮੁਖਤਿਆਰੀ ਹੋ ਗਈ।
ਹਾਂਜੀ ਹਾਂਜੀ।
ਤੇ ਯਾਦ ਕਿਹੜੀ ਚੀਜ਼ ਆਉਂਦੀ ਹੈ ਪਿਛਲੇ ਸਮੇਂ ਦੀ ਜਿਹੜੀ ਚੰਗੀ ਸੀ?
ਹਾਂਜੀ। ਚੰਗੀ ਇਹ ਸੀ ਵੀ ਸਾਰੇ ਮਿਲ ਕੇ ਰਹਿੰਦੇ ਤੇ ਭੈਣ ਭਰਾ ਵਾਂਗ ਰਹਿੰਦੇ, ਤੇ ਹੁਣ ਮਾਹੌਲ ਬਦਲ ਗਿਆ।
ਅੱਛਾ।
ਪਿਆਰ ਬਹੁਤ ਹੁੰਦਾ।
ਪਿਆਰ ਬਹੁਤ, ਹੁਣ ਅੱਜ ਕੱਲ੍ਹ ਉਹ ਪਿਆਰ ਨਹੀਂ ਰਿਹਾ।
ਹੁਣ ਪਿਆਰ ਨਹੀਂ।
ਹਾਂ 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 ਇੱਕ ਦੂਏ ਦੀ ਹਮਦਰਦੀ ਹੁੰਦੀ ਸੀ, ਹੁਣ ਕੋਈ ਨਹੀਂ ਹਮਦਰਦੀ ਇੱਕ ਦੂਏ ਦੀ ਕਰਦਾ। ਸੌ ਵਿੱਚ ਤੇ ਇੱਕ ਹੈ ਵੀ ਹੈ, ਪਰ ਨਹੀਂ ਕੋਈ ਇੰਨਾ ਕੁ- ਹਾਂ, ਘੱਟ ਹੈ ਬਹੁਤ ਜ਼ਿਆਦਾ, ਹਾਂ।
ਅਹ ਤੁਸੀਂ ਕਿਆ ਕਹਿੰਦੇ ਵੀ ਪਿਆਰ ਹੁਣ ਘਟ ਗਿਆ?
ਅਹ ਨਹੀਂ, ਏਦਾਂ ਮਤਲਬ ਕੁਝ ਪਰਿਵਾਰਾਂ 'ਚ ਹੈਗਾ, ਜਿੱਦਾਂ ਜਿਨ੍ਹਾਂ 'ਚ ਫੋਨ ਵਗੈਰਾ ਜ਼ਿਆਦਾ ਯੂਜ਼ ਹੋ ਰਿਹਾ, ਪਰ ਕੁਛ 'ਚ ਏਦਾਂ ਕਿ ਆਪਣੇ ਪਰਿਵਾਰ ਨੇ ਰੂਲ ਬਣਾਏ ਹੋਏ, ਜਿੱਦਾਂ ਰੋਟੀ ਖਾਣੀ ਉਸ ਟਾਈਮ ਤੇ ਫੋਨ ਨਹੀਂ ਯੂਜ਼ ਕਰਨਾ, ਜਾਂ ਜਿਸ ਟਾਈਮ ਤੇ ਸਾਰਾ ਟੱਬਰ ਇਕੱਠਾ ਬਹਿੰਦਾ ਉਸ ਟਾਈਮ ਤੇ ਫੋਨ ਨਹੀਂ ਯੂਜ਼ ਕਰਨਾ। ਏਦਾਂ ਥੋੜੇ ਜਿਹੇ ਰੂਲਸ ਬਣ ਜਾਵੇ ਨਾ ਤਾਂ ਪਿਆਰ ਉਦਾਂ ਹੀ ਹੈ, ਬਸ ਥੋੜਾ ਜਿਹਾ ਫੋਨਾਂ ਕਰਕੇ ਦੂਰ ਹੋ ਰਿਹਾ। ਜਿੱਦਾਂ ਕਹਿੰਦੇ ਨੇ ਟੈਕਨੋਲੋਜੀ ਦੇ ਫਾਇਦੇ ਵੀ ਹੁੰਦੇ, ਨੁਕਸਾਨ ਵੀ ਹੁੰਦੇ ਆ। ਉਸ ਹਿਸਾਬ ਨਾਲ ਅਗਰ ਆਪਾਂ ਉਹਨੂੰ ਲਿਮਿਟ 'ਚ ਯੂਜ਼ ਕਰੀਏ ਤਾਂ ਫਾਇਦੇ ਹੀ ਫਾਇਦੇ ਆ।
ਇੱਕ ਤੁਸੀਂ ਮੈਰਿਡ ਹੋ ਤੇ ਅਹ, ਕਰਵਾ ਚੌਥ ਰੱਖਦੇ ਹੀ ਹੋਣੇ, ਤੇ ਉਹਦੇ ਨਾਲ ਇੱਕ ਚੀਜ਼ ਜੁੜੀ ਹੋਈ ਹੈ ਚੰਦ ਦੀ। ਚੰਦ ਦਾ ਮੂੰਹ ਦੇਖ ਕੇ ਆਪਾਂ ਕਰਦੇ ਹਾਂ। ਤੇ ਤੁਸੀਂ ਛੋਟੇ ਸੀਗੇ ਤੇ ਤੁਸੀਂ ਛੋਟੇ ਸੀਗੇ, ਬੱਚੇ ਸੀਗੇ, ਉਦੋਂ ਤੁਹਾਨੂੰ ਮਾਂ-ਬਾਪ ਨੇ ਕਹਿੰਦੇ ਵੀ ਜਿਹੜਾ ਚੰਦ ਹੈ ਉਹ ਤੁਹਾਡਾ ਕੀ ਲੱਗਦਾ ਸੀਗਾ?
ਮਾਮਾ।
ਤੇ ਹੁਣ ਜਦੋਂ ਵਿਆਹ ਹੋ ਗਿਆ ਫਿਰ ਕੀ ਬਣਿਆ?
ਫਿਰ ਉਹਨੂੰ ਵੇਖ ਕੇ ਵਰਤ ਤੋੜਦੇ ਆ।
ਮਤਲਬ ਹੁਣ ਉਹ ਘਰ ਵਾਲਾ ਬਣ ਗਿਆ।
ਹਾਂਜੀ।
ਮਾਮਾ ਤਾਂ ਰਿਹਾ ਨਿਆਣਿਆਂ ਦਾ।
ਫਿਰ ਮੈਸੇਜ ਕੀ ਗਿਆ ਸਮਾਜ ਨੂੰ?
ਮੈਂ ਬਸ ਕੁਛ ਨੀ, ਜਿੱਦਾਂ ਇੱਕ ਮਿੱਥ ਬਣੀ ਹੋਈ ਹੈ, ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ, ਬਸ ਉਸੇ ਰਿਵਾਜ਼ ਨੂੰ ਫੋਲੋ ਕਰਦੇ ਆ।
ਮੈਸੇਜ ਕੀ ਗਿਆ? ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਵੀ ਚੇਂਜ ਹੋਣਾ ਚਾਹੀਦਾ, ਹੈਨਾ?
ਹਾਂਜੀ, ਹੋਣਾ ਚਾਹੀਦਾ। ਹਾਂਜੀ।
ਤੇ ਜਿਹਨੂੰ ਅਸੀਂ ਮਾਮਾ ਕਿਹਾ, ਉਹ ਸਾਡੇ ਪਿਓ ਦਾ ਵੀ ਮਾਮਾ ਹੈ, ਜਿਹੜਾ ਸਾਡੀ ਮਾਂ ਦਾ ਵੀ ਮਾਮਾ ਹੈ, ਜਿਹੜਾ ਸਾਡਾ ਹੀ ਮਾਮਾ ਰਿਹਾ, ਤੇ ਹੁਣ ਸਾਡੇ ਬੱਚਿਆਂ ਦਾ ਹੀ ਮਾਮਾ, ਤੇ ਉਹਦਾ ਹੀ ਮੂੰਹ ਦੇਖ ਕੇ ਅਸੀਂ ਅਹ, ਵਰ ਤੋੜ ਰਹੇ ਹਾਂ।
ਉਹ ਅੱਗੇ ਜਾ ਕੇ ਆਹ ਜਿੱਦਾਂ ਕਹਿ ਦਿੰਦੇ ਕਿ ਮੈਰਿਜ ਤੋਂ ਬਾਅਦ ਬਸ ਰਿਸ਼ਤੇ ਚੇਂਜ ਹੋ ਰਹੇ ਆ, ਉਸ ਹਿਸਾਬ ਨਾਲ ਇੱਕ ਚੰਦ ਨੂੰ ਵੀ ਲਾ ਲਓ ਕਿ ਮੈਰਿਜ ਤੋਂ ਪਹਿਲਾਂ ਰਿਸ਼ਤੇ ਹੋਰ ਹੁੰਦੇ ਆ, ਸੇਮ ਐਸ ਮੈਰਿਜ ਤੋਂ ਬਾਅਦ ਚੰਦਰਮਾ ਨਾਲ ਵੀ ਰਿਸ਼ਤਾ ਬਦਲ ਗਿਆ।
ਨਹੀਂ, ਉਹ ਤਾਂ ਠੀਕ ਹੈ। ਹੁਣ ਜਿਹੜਾ ਚੰਦਰਮਾ ਹੈ, ਜਦੋਂ ਤੁਸੀਂ ਮਾਮਾ ਕਹੇ ਤਾਂ ਮਾਮਾ ਬਣ ਗਿਆ, ਮਾਂ ਦਾ ਭਾ ਭਰਾ ਏ। ਜਦੋਂ ਤੁਹਾਡੇ ਬੱਚਿਆਂ ਦਾ ਬਣਿਆ ਤਾਂ ਉਹ ਤੁਹਾਡਾ ਭਰਾ ਬਣ ਗਿਆ। ਤੇ ਹੁਣ ਜੇ ਵਿਆਹ ਹੋ ਗਿਆ ਤਾਂ ਰਿਸ਼ਤੇ ਤਾਂ ਨਹੀਂ ਚੇਂਜ ਹੁੰਦੇ?
ਹਾਂਜੀ ਹਾਂਜੀ, ਉਹ ਤਾਂ ਹੈ।
ਮਾਮੇ ਦਾ ਰਿਸ਼ਤਾ ਚੇਂਜ ਹੋ ਜਾਂਦਾ?
ਪਰ ਇਹ ਜਿੱਦਾਂ ਵੀ ਸ਼ੁਰੂ ਤੋਂ ਮਿੱਥ ਚੱਲੀ ਆ ਰਹੀ ਹੈ, ਬਸ ਉਸੇ ਨੂੰ ਫੋਲੋ ਕਰ ਰਹੇ ਆ ਸਾਰੇ।
ਤਾਂ ਤੁਸੀਂ ਪੜ੍ਹੇ ਲਿਖੇ ਹੈ, ਜੇ ਤੁਸੀਂ ਨਹੀਂ ਸੋਚੋਗੇ ਕੌਣ ਸੋਚੇਗਾ?
ਹਾਂਜੀ। ਹਾਂਜੀ, ਇਹ ਤੇ ਹੈ।
ਜੇ ਤੁਸੀਂ ਨਹੀਂ ਸੋਚੋਗੇ ਨਾ ਗੱਲਾਂ, ਕਿਉਂਕਿ ਮੈਸੇਜ ਜਿਹੜਾ ਜਾਣਾ ਫਿਰ ਅਗਲਾ ਕਹਿੰਦਾ ਵੀ ਪਹਿਲਾਂ ਭਰਾ ਸੀਗਾ, ਹੁਣ
ਜੀ ਜੀ ਜੀ। ਹਾਂਜੀ, ਇਹ ਤੇ ਹੈ।
ਇੱਕ ਦਿਨ
ਸਾਡਾ ਵੀ ਮਾਮਾ ਸੀ।
ਸਾਰਾ ਸਾਰਾ ਸਾਲ ਤਾਂ ਭਰਾ ਏ, ਉਹ ਸਾਡੇ ਬੱਚਿਆਂ ਦਾ ਮਾਮਾ ਏ, ਤੇ ਹੁਣ ਇੱਕ ਦਿਨ ਕਰਵਾ ਚੌਥ ਵਾਲੇ ਦਿਨ
ਹਾਂਜੀ ਹਾਂਜੀ। ਉਸ ਦਿਨ ਘਰ ਵਾਲਾ ਬਣ ਗਿਆ।
ਐਵੇਂ ਵੀ ਤੁਸੀਂ ਕਿਆ ਸੋਚਦੇ ਇਸ ਬਾਰੇ?
ਹੋਰ ਬਸ ਪਤਾ ਨਹੀਂ ਜੀ, ਐਵੇਂ ਚੰਦ ਬਾਰੇ ਤਾਂ ਸਾਨੂੰ ਬਹੁਤ ਜਾਣਕਾਰੀ ਨਹੀਂ।
ਹਾਂਜੀ, ਨਹੀਂ ਵਰਤੋਂ ਹੀ ਠੀਕ ਰੱਖੋ, ਵਰਤ ਰੱਖਣਾ ਚੰਗੀ ਗੱਲ ਹੈ।
ਹੁਣ ਤਾਂ ਵਰਤੇ ਨਹੀਂ ਰੱਖਦੇ ਜੀ। ਹਾਂ, ਐ ਨਾ ਬੇਟੇ ਜੀ, ਕਿਸੇ ਦਾ ਇੱਕ ਅੱਧਾ ਹੀ ਰੱਖਦਾ ਹੋਣਾ, ਹੁਣ ਤਾਂ ਸਾਡੇ ਵਰਗੇ ਵੀ ਛੱਡ ਗਏ, ਮਹਾਜਨ ਲੋਕ ਵੀ।
ਅੱਛਾ ਜੀ।
ਹਾਂਜੀ।
ਨਹੀਂ, ਮੈਂ ਮੈਂ ਗੱਲ ਕਰਦਾ ਰਿਸ਼ਤੇ ਦੀ।
ਹਾਂਜੀ।
ਹੁਣ ਆਪਾਂ ਸਾਰੇ ਇੱਥੇ ਬੈਠੇ ਆ, ਰਿਸ਼ਤੇ ਵਾਸਤੇ ਹੀ ਆਏ। ਕਿਸੇ ਦੀ ਕੋਈ ਰਣ ਨਣਦ ਹੈ, ਕੋਈ ਭਰਜਾਈ ਹੈ, ਕੋਈ ਸੱਸ ਹੈ, ਰਿਸ਼ਤੇ ਵਾਲੇ ਬੈਠੇ ਸਾਰੇ ਆਪਾਂ। ਮੈਂ ਗੱਲ ਕਰਦਾ ਵੀ ਜਦੋਂ ਰਿਸ਼ਤਿਆਂ ਦੀ ਗੱਲ ਆਉਂਦੀ ਹੈ ਤਾਂ ਇੱਕ ਚੰਦ ਮਾਮਾ ਏ ਸਾਡੇ ਬੱਚਿਆਂ ਦਾ ਹੀ ਮਾਮਾ, ਸਾਡੀ ਮਾਂ ਦਾ ਵੀ ਮਾਮਾ, ਸਾਡੀ ਸੱਸ ਦਾ ਵੀ ਮਾਮਾ ਰਿਹਾ ਹੋਣਾ ਉਹ। ਤੇ ਜਦੋਂ ਕਰਵਾ ਚੌਥ ਹੁੰਦਾ ਸਾਡਾ ਫਿਰ ਘਰ ਵਾਲਾ ਬਣ ਗਿਆ।
ਭਾਜੀ ਬੱਚਿਆਂ ਨੂੰ ਕਹਿ ਦਿੰਦੇ ਆ ਮਾਮਾ, ਅਸੀਂ ਥੋੜਾ ਮਾਮਾ ਕਹਿੰਦੇ ਆ ਜਦ ਅਰਘ ਦਿੰਦੇ ਆ, ਅਸੀਂ ਤਾਂ ਚੰਦਰਮਾ ਕਹਿੰਦੇ ਆ ਜੀ।
ਮੂੰਹ ਤਾਂ ਦੇਖ ਕੇ, ਮੂੰਹ ਚੰਦ ਚੰਦ ਦਾ ਮੂੰਹ ਦੇਖ ਕੇ ਫਿਰ ਵਰਤ ਤੋੜਦੇ।
ਠੀਕ ਹੈ, ਫਿਰ ਚੰਦਰਮਾ ਨੂੰ ਅਰਘ ਦੇਣਾ।
ਨਹੀਂ, ਉਹ ਰੀਤ ਆ ਗਈ, ਉਹ ਰੀਤ ਆ ਗਈ, ਚੰਦਰ ਮੂੰਹ ਦੇਖ ਕੇ ਨਾ ਉਹ ਰੀਤ ਆ ਗਈ ਵੀ
ਹਾਂਜੀ, ਅਸੀਂ ਹਾਂਜੀ। ਹਾਂ।
ਨਾ ਰੀਤਾਂ
ਅਰਕ ਦੇ ਕੇ ਉਹਨੂੰ ਫਿਰ ਸਭ ਕੁਝ ਖਾਣਾ ਪੀਣਾ ਜਨਾਨੀ ਨੇ।
ਜਿਸ ਰੀਤ ਦੇ ਨਾਲ ਸਾਡਾ ਸਮਾਜ ਗਲਤ ਮੈਸੇਜ ਲੈ ਰਿਹਾ, ਇਹ ਬੰਦ ਨਹੀਂ ਹੋਣੀ ਚਾਹੀਦੀ?
ਹਾਂ ਹੈ ਨਹੀਂ ਹੋ ਸਕਦਾ ਹੁਣ।
ਬੰਦੇ ਆ ਜੀ ਹੁਣ ਤਾਂ।
ਬੰਦ ਬੰਦ ਕਰਨੀ ਚਾਹੀਦੀ ਹੈ।
ਹਾਂ, ਬੰਦ ਕਰਨੀ ਚਾਹੀਦੀ ਤਾਂ ਅਸੀਂ ਕਹਿੰਦੀ ਆ।
ਫਿਰ ਫਿਰ ਵਰਤ ਕਰਨੇ ਬੰਦ ਕਰ ਦਈਏ ਹੁਣ ਕੁੜੀਆਂ ਨੂੰ?
ਹਾਂ, ਨਹੀਂ ਵਰਤ, ਉਹ ਮੇਰੀ ਗੱਲ ਸੁਣਨਾ ਭਰਾਵਾ, ਵਰਤ ਕਿਵੇਂ ਬੰਦ ਹੋ ਜੂਗੇ? ਉਹ ਵਰਤ ਨਹੀਂ ਹੋ ਸਕਦੇ, ਹੁਣ ਗਾਹਾਂ ਦੀ ਪੋਚ 'ਚ ਨਹੀਂ ਹੋ ਸਕਦੇ, ਪਿਛਲੀ ਪੋਚ 'ਚ ਹੋ ਗਏ ਤੇ ਇਹ ਗਾਹਾਂ ਦੀ ਪੋਚ ਨਹੀਂ ਹੋ ਸਕਦੇ।
ਅੱਛਾ।
ਹੁਣ ਤੈਨੂੰ ਪਤਾ ਪਿੱਛੇ ਹੁੰਦੇ ਨੇ ਗੱਡੇ ਰੇੜੇ ਹੁੰਦੇ ਨੇ, ਰੇੜੇ ਪਰ ਲੈ ਜਾਣੇ ਬੱਚਿਆਂ ਨੂੰ ਮੇਲੇ ਦਿਖਾ ਲਿਆਉਣੇ ਆ। ਹੁਣ ਕਿਹੜਾ ਲੈ ਕੇ ਜਾਂਦਾ? ਕੋਈ ਲੈ ਕੇ ਜਾਂਦਾ? ਕੋਈ ਨਹੀਂ ਲੈ ਕੇ ਜਾਂਦਾ। ਹੁਣ ਕਹਿੰਦੇ ਘਰਾਂ ਬੈਠੋ ਆਪਣਾ ਬੱਚਿਆਂ ਨੂੰ, ਜਿਹੜੇ ਕਹਿੰਦੇ ਘਰਾਂ ਬੈਠੋ, ਅੱਗੇ ਲੜਕੀਆਂ ਨੂੰ ਵੀ, ਅਹ ਛੋਟੇ ਬੱਚਿਆਂ ਨੂੰ ਵੀ, ਸਿਆਣੇ ਨੇ ਵੀ, ਸਭ ਨੇ ਚੱਲ ਜਾਣਾ ਦੇਖਣ। ਹੁਣ ਕੋਈ ਜਾਂਦਾ?
ਹਮ।
ਹਾਂ, ਉਹ ਪਿਛਲੇ ਰੋਜ਼ ਗਿਆ।
ਅਹ ਇੱਕ ਇੱਕ ਭੈਣ ਜੀ, ਤੁਸੀਂ ਪੜ੍ਹੇ ਲਿਖੇ ਆ ਔਰ ਤੁਹਾਡੇ ਕੋਲ ਭਵਿੱਖ ਦੀ ਕਹਿੰਦੇ ਵੀ ਬੇਸ ਬਣਾਉਣ ਦਾ ਤੁਹਾਡੇ ਕੋਲ ਅਹ, ਨੌਕਰੀ ਹੈ, ਅਹ, ਤੁਸੀਂ ਹਿਸਟਰੀ ਵੀ ਪੜ੍ਹਾਉਂਦੇ ਹੋਣੇ, ਤੇ ਹਿਸਟਰੀ ਦੇ ਵਿੱਚ ਤੁਹਾਨੂੰ ਕੀ ਕਦੋਂ ਲੱਗਦਾ ਵੀ ਕਦੋਂ ਸ਼ੁਰੂ ਹੋਈਆਂ ਤੀਆਂ?
ਤੀਆਂ ਵੀ ਮੈਂ ਥੋੜਾ ਜਿਹਾ ਕਲੀਅਰ ਕਰ ਦੇਖੋ, ਜਿਹੜਾ ਤੀਆਂ ਦਾ ਇਤਿਹਾਸ ਜੇ ਆਪਾਂ ਦੇਖੀਏ ਤਾਂ ਤੀਆਂ ਨਾ ਤਾਂ ਸੁਹਾਗਣਾਂ ਦਾ ਤਿਉਹਾਰ ਹੈ, ਤੇ ਵੈਸੇ ਇਹਨਾਂ ਦਾ ਦੋ ਆਪਾਂ ਕਹਿ ਸਕਦੇ ਹਾਂ। ਪਹਿਲਾਂ ਰਾਜੇ ਮਹਾਰਾਜੇ ਨੇ ਆਪਣੇ ਸ਼ੌਕੀਆ ਦੇ ਤੌਰ ਤੇ ਉਹ ਆਉਂਦੇ ਸੀਗੇ ਉਸ ਟਾਈਮ ਪਿੰਡਾਂ ਦੇ ਵਿੱਚ ਇਹ ਢੰਡੋਰਾ ਪਿੱਟ ਦਿੰਦੇ ਹੁੰਦੇ ਸੀ ਵੀ ਰਾਜੇ ਮਹਾਰਾਜੇ ਨੇ ਆਉਣਾ, ਉਹਦਾ ਮਾਨ ਸਨਮਾਨ ਕਰਕੇ ਪਿੰਡ ਦੀਆਂ ਸਾਰੀਆਂ ਔਰਤਾਂ ਸਜ ਧਜ ਕੇ ਵੀ ਵਿਹੜੇ ਦੀ ਆਉਣ। ਇਹ ਤਿਉਹਾਰ ਦਾ ਇਤਿਹਾਸ ਇਹੀ ਹੈ ਕਿ ਉਹ ਰਾਜੇ ਮਹਾਰਾਜੇ ਨੂੰ ਖੁਸ਼ ਕਰਨ ਵਾਸਤੇ ਪਿੰਡ ਦੀਆਂ ਜਨਾਨੀਆਂ ਨੱਚਦੀਆਂ ਟੱਪਦੀਆਂ ਹੁੰਦੀਆਂ ਸੀਗੀਆਂ, ਸਜ ਧਜ ਕੇ ਰਹਿੰਦੀਆਂ ਹੁੰਦੀਆਂ ਸੀ। ਹੌਲੀ ਹੌਲੀ ਇਹ ਚੇਂਜ ਹੋਇਆ। ਪੰਜਾਬ ਦੇ ਵਿੱਚ ਜਿਹੜਾ ਤੀਆਂ ਦਾ ਮਹੱਤਵ ਹੈਗਾ, ਉਹ ਤੀਆਂ ਤਿਉਹਾਰ ਧੀਆਂ ਦਾ ਕਹਾਇਆ ਜਾਂਦਾ ਹੈ। ਧੀਆਂ ਵਾਸਤੇ ਜਿਹੜੇ ਮਾਪੇ ਆ ਆਪਣੇ ਧੀਆਂ ਨੂੰ ਸਰਗੀ ਸੰਧਾਰਾ ਦਿੰਦੇ ਆ, ਪੰਜਾਬ ਦੇ ਜਿਹਦੇ ਇਹ ਮਹੱਤਵ ਹੈ, ਠੀਕ ਹੈ। ਨਣਦ ਭਰਜਾਈਆਂ ਇਕੱਠੀਆਂ ਹੁੰਦੀਆਂ, ਨੱਚਦੀਆਂ, ਗਿੱਧੇ ਪਾਉਂਦੀਆਂ, ਸਾਉਣ ਦਾ ਮਹੀਨਾ ਹੁੰਦਾ, ਸਾਉਣ ਦੇ ਮਹੀਨੇ ਨੂੰ ਇੰਜੋਏ ਕਰਦੀਆਂ। ਜਿਹੜੇ ਹਿੰਦੂ ਧਰਮ ਹੈ ਉਹਦੇ ਵਿੱਚ ਜਿਹੜੇ ਇਹ ਤਿਉਹਾਰ ਸੁਹਾਗਣਾ ਭਾਗਣਾ ਇੱਕ ਵਰਤ ਰੱਖ ਕੇ ਕਰਦੀਆਂ। ਕਹਿੰਦੇ ਹਿੰਦੂ ਧਰਮ ਦੇ ਵਿੱਚ ਜਿਹੜੇ ਸ਼ਿਵਜੀ ਜੀ ਸੀਗੇ, ਉਹਨਾਂ ਦੀ ਪਾਰਵਤੀ ਨੇ ਉਹਨਾਂ ਨੂੰ ਪਾਉਣ ਵਾਸਤੇ ਇੱਕ ਇੱਕ ਸੌ ਅੱਠ ਸਾਲ ਵੇਟ ਕੀਤੀ। ਇੱਕ ਸੌ ਅੱਠਵੇਂ ਸਾਲ ਉਹਨਾਂ ਦਾ ਜਿਹੜੀ ਮੈਰਿਜ ਹੋਈ ਸੀਗੀ ਸ਼ਿਵਜੀ ਨਾਲ। ਤਾਂ ਇਸ ਕਰਕੇ ਹਿੰਦੂ ਧਰਮ ਦੇ ਵਿੱਚ ਆਪਣੀ ਸੁੱਖ ਸਮਰਿੱਧੀ ਵਾਸਤੇ ਲੜਕੀਆਂ ਵਰਤ ਰੱਖਦੀਆਂ ਤਾਂ ਕਿ ਸਾਡਾ ਜਿਹੜਾ ਪਤੀ ਹੋਵੇ ਵਧੀਆ ਹੋਵੇ, ਠੀਕ ਹੈ। ਉਹ ਆਪਣੇ ਆਪਣੇ ਭਵਿੱਖ ਨੂੰ ਵਧੀਆ ਬਣਾਉਣ ਵਾਸਤੇ ਕੁਆਰੀਆਂ ਕੁੜੀਆਂ ਵਰਤ ਰੱਖਦੀਆਂ। ਪਰ ਜਿਹੜੀਆਂ ਪੰਜਾਬ ਦੇ ਵਿੱਚ ਤਿਉਹਾਰ ਮਨਾਇਆ ਜਾਂਦਾ ਹੈ, ਇਹ ਧੀਆਂ ਦਾ ਤਿਉਹਾਰ ਕਹਾਇਆ ਜਾਂਦਾ ਹੈ, ਸੁਹਾਗ ਦੇ ਨਾਲ ਇਹਦਾ ਕੋਈ ਮੋਟਿਵ ਨਹੀਂ ਹੈਗਾ। ਤਾਂ ਇਹ ਦੋਨੋਂ ਸੈਪਰੇਟ ਚੀਜ਼ਾਂ, ਜਦਕਿ ਲੜਕੀਆਂ ਮੋਸਟਲੀ ਇਹਨੂੰ ਮਿਕਸ ਅਪ ਕਰ ਦਿੰਦੀਆਂ। ਤਾਂ ਪੰਜਾਬ ਦੇ ਵਿੱਚ ਤੀਆਂ ਤਿਉਹਾਰ ਧੀਆਂ ਦਾ, ਮਾਪਿਆਂ ਦਾ, ਜਿਹਦੇ ਵਿੱਚ ਮਾਪੇ ਆਪਣੀ ਧੀਆਂ ਕੋਲ ਆਉਂਦੇ ਨੇ, ਸਰਗੀਆਂ ਸੰਧਾਰਾ ਲੈ ਕੇ ਆਉਂਦੇ ਆ, ਠੀਕ ਹੈ, ਉਹਨਾਂ ਨੂੰ ਹਾਰ ਸ਼ਿੰਗਾਰ ਦਾ ਸਮਾਨ ਲੈ ਕੇ ਆਉਂਦੇ ਆ। ਤਾਂ ਨਣਦ ਭਰਜਾਈਆਂ ਆਪਸ ਦੇ ਵਿੱਚ ਇੱਕ ਮੌਕਾ ਹੁੰਦਾ ਹੈ ਤਿਉਹਾਰ ਜਿਹੜਾ, ਇਹ ਇੱਕ ਮੌਕਾ, ਇੱਕ ਜਰੀਆ ਹੈ ਨਣਦ ਭਰਜਾਈਆਂ ਨੂੰ ਆਪਸ 'ਚ ਇਕੱਠੀਆਂ ਕਰਨ ਦਾ, ਮਾਪਿਆਂ ਦਾ ਆਪਣੇ ਧੀਆਂ ਪ੍ਰਤੀ ਆਪਣਾ ਪਿਆਰ ਜਿਹੜਾ ਜ਼ਾਹਿਰ ਕਰਨ ਦਾ, ਚਾਹੇ ਉਹ ਬਿਸਕੁਟਾਂ ਦੇ ਸਹਾਰੇ ਹੋਵੇ, ਚਾਹੇ ਉਹ ਮਠਿਆਈ ਲੈ ਕੇ ਜਾਈਏ, ਚਾਹੇ ਹਾਰ ਸ਼ਿੰਗਾਰ ਜਾਂ ਸੂਟ ਲੈ ਕੇ ਜਾਈਏ, ਉਹ ਇੱਕ ਮਾਨ ਸਨਮਾਨ ਹੁੰਦਾ ਮਾਪਿਆਂ ਦਾ ਆਪਣੀ ਧੀਆਂ ਪ੍ਰਤੀ। ਇਹ ਤਿਉਹਾਰ ਹੈ ਜੀ ਆਪਣਾ ਧੀਆਂ ਦਾ ਔਰ ਇਹੀ ਇਤਿਹਾਸ ਹੈ।
ਅੱਛਾ, ਇੱਕ ਹੋਰ ਗੱਲ ਹੈ ਵੀ ਅਹ, ਸਾਉਣ ਦੇ ਮਹੀਨੇ ਦੇ ਵਿੱਚ ਕਹਿੰਦੇ ਵੀ ਅਹ, ਸੱਸ ਤੇ ਨੂੰਹ ਇਕੱਠੀਆਂ ਨਹੀਂ ਰਹਿਣੀਆਂ, ਉਹਦੇ ਬਾਰੇ ਕੀ ਕਹਿੰਦੇ?
ਹਾਂਜੀ ਹਾਂਜੀ, ਇਹ ਐਕਚੁਅਲੀ ਮਿੱਥ ਹੈ। ਸਾਉਣ ਦੇ ਮਹੀਨੇ ਵਿੱਚ ਸੱਸ ਨੂੰਹ ਇਕੱਠੀਆਂ ਨਹੀਂ ਹੁੰਦੀਆਂ। ਉਹ ਪਹਿਲੇ ਜ਼ਮਾਨੇ 'ਚ ਕਹਿੰਦੇ ਸੀ ਵੀ ਥੋੜ੍ਹੀ ਜਿਹੀ ਸੱਸ ਨੂੰ ਰਿਲੈਕਸੇਸ਼ਨ ਮਿਲ ਜੇ, ਥੋੜ੍ਹੀ ਜਿਹੀ ਨੂੰਹ ਨੂੰ ਰਿਲੈਕਸੇਸ਼ਨ ਮਿਲ ਜੇ, ਜਦ ਕਿ ਪਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਪਾਂ ਰਿਸ਼ਤਾ ਦੇਖੀਏ, ਸੱਸ ਨੂੰਹ ਦਾ ਰਿਸ਼ਤਾ ਮਾਂ ਵਰਗਾ ਹੋ ਗਿਆ। ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਸ ਚੀਜ਼ ਨੂੰ ਕੋਈ ਨਹੀਂ ਮੰਨਦਾ ਵੀ ਸੱਸ ਨੂੰਹ ਇਕੱਠੀਆਂ ਨਹੀਂ ਰਹਿਣੀਆਂ। ਹਾਂ, ਜਦੋਂ ਲੜਕੀ ਦੀ ਮੈਰਿਜ ਹੁੰਦੀ ਹੈ, ਪਹਿਲੇ ਸਾਲ ਦੇ ਵਿੱਚ ਇਹ ਜ਼ਰੂਰ ਮੰਨਿਆ ਜਾਂਦਾ ਹੈ ਕਿ ਸੱਸ ਨੂੰਹ ਨੂੰ ਥੋੜ੍ਹਾ ਜਿਹਾ ਇਕੱਠੀਆਂ ਨਾ ਰੱਖੀ ਜੇ। ਵੈਸੇ ਇਹ ਮਿੱਥ ਹੈ ਕਿ ਉਹਨਾਂ ਨੂੰ ਇਕੱਠੀਆਂ ਨਹੀਂ ਰਹਿਣਾ ਚਾਹੀਦਾ। ਮੇਰੇ ਅਕੋਰਡਿੰਗਲੀ ਉਹਨਾਂ ਨੂੰ ਇਕੱਠੀਆਂ ਹੀ ਰਹਿਣਾ ਚਾਹੀਦਾ, ਤਿਉਹਾਰ ਨੂੰ ਇੰਜੋਏ ਕਰਨਾ ਚਾਹੀਦਾ, ਨੱਚਣਾ ਟੱਪਣਾ ਚਾਹੀਦਾ।
ਇੱਕ ਤੁਸੀਂ ਗੱਲ ਕੀਤੀ ਵੀ ਪਾਰਵਤੀ ਜੀ ਨੇ ਇੱਕ ਸੌ ਅੱਠ ਸਾਲ ਵੇਟ ਕਰਿਆ, ਅੱਜ ਦੀ ਕੁੜੀਆਂ ਕਰ ਸਕਦੀਆਂ?
ਬਿਲਕੁਲ ਨਹੀਂ, ਮੁਸ਼ਕਿਲ ਹੈ ਜੀ, ਬਿਲਕੁਲ।
ਕਿਉਂ ਨਹੀਂ ਕਰਦੀਆਂ?
ਅਮ, ਬਸ ਉਹ ਭਗਵਾਨ ਸੀਗੇ, ਉਹਨਾਂ ਕੋਲ ਸੀਗੀ ਇੰਨੀ ਸ਼ਮਤਾ ਵੇਟ ਕਰਨ ਦੀ।
ਅੱਜ ਕੱਲ੍ਹ ਦੇ ਜ਼ਮਾਨੇ 'ਚ ਇਹ ਚੀਜ਼ਾਂ ਨਹੀਂ ਚੱਲ ਸਕਦੀਆਂ।
ਠੀਕ ਠੀਕ। ਜਿਹੜਾ ਇਹ ਪ੍ਰੋਗਰਾਮ ਕਰਦੇ ਆ ਕੁੜੀਆਂ ਹਰੇਕ ਸਾਲ ਮਨਾਉਂਦੀਆਂ, ਇਹਦਾ ਸਮਾਜ ਨੂੰ ਕੀ ਦੇਣਾ ਹੈ ਜੀ?
ਸਮਾਜ ਨੂੰ ਦੇਖੋ, ਆਪਣਾ ਜਿਹੜਾ ਸਮਾਜ ਹੈ ਉਹ ਆਪਣੇ ਜਿਹੜੇ ਵਿਰਸੇ ਦੇ ਨਾਲ ਵਿਸਰਦਾ ਜਾ ਰਿਹਾ ਹੈ, ਆਪਣਾ ਵਿਰਸੇ ਤੋਂ ਕਾਫੀ ਦੂਰ ਹੁੰਦਾ ਜਾ ਰਿਹਾ। ਤੀਆਂ ਦਾ ਤਿਉਹਾਰ ਮਨਾਉਣ ਦਾ ਜਿਹੜਾ ਅੱਜ ਕੱਲ੍ਹ ਮੇਨ ਮੋਟਿਵ ਹੈ, ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹੈ, ਉਹਦੇ ਵਿੱਚ ਇਹ ਹੋ ਗਿਆ ਕਿ ਜਿਹੜੇ ਆਪਣੇ ਬੱਚੇ ਅੱਜ ਕੱਲ੍ਹ ਦੇ ਮਾਡਰਨ ਜਿਹੜਾ ਜ਼ਮਾਨਾ ਆ ਰਿਹਾ ਹੈ, ਉਹ ਬੱਚੇ ਆਪਣੇ ਵਿਰਸੇ ਦੇ ਨਾਲ ਵਿਸਰਦੇ ਜਾ ਰਹੇ ਹੈ, ਵਿਰਸੇ ਨੂੰ ਭੁੱਲਦੇ ਜਾ ਰਹੇ ਹੈ। ਇਹ ਤੀਆਂ ਦਾ ਤਿਉਹਾਰ ਇੱਕ ਜਰੀਆ ਹੈ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਜਤਾਉਣ ਦਾ ਕਿ ਹਾਂ, ਪੰਜਾਬ ਦਾ ਇਹ ਵੀ ਇੱਕ ਤਿਉਹਾਰ ਹੈ ਜਿਹੜਾ ਅੱਜ ਕੱਲ੍ਹ ਭੁੱਲਦੇ ਜਾ ਰਹੇ ਹੈ ਲੋਕ। ਅੱਜ ਕੱਲ੍ਹ ਦੀ ਪੀੜ੍ਹੀ ਨੂੰ ਨਹੀਂ ਪਤਾ ਵੀ ਤੀਆਂ ਕਿਉਂ ਮਨਾਉਂਦੇ ਹੈ, ਤੀਆਂ ਦਾ ਕਿਆ ਇਤਿਹਾਸ ਹੈ, ਫੁਲਕਾਰੀ ਕਿਉਂ ਯੂਜ਼ ਕਰਦੇ ਆ, ਸੱਗੀ ਪਰਾਂਦੇ ਕਿਉਂ ਯੂਜ਼ ਕਰਦੇ ਆ, ਨਹੀਂ ਪਤਾ। ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਨਾ। ਜੀਨ ਪੈਂਟਾਂ ਨੇ ਸੂਟਾਂ ਦਾ ਕਹਿੰਦੇ ਨਾ, ਸੂਟਾਂ ਨੂੰ ਬਦਲਤਾ, ਸੂਟਾਂ ਦੀ ਜਗ੍ਹਾ ਸਾਰੇ ਬੱਚੇ ਜੀਨ ਪੈਂਟ ਦਾ ਕੰਫਰਟੇਬਲ ਮਹਿਸੂਸ ਕਰਦੇ ਆ। ਲਹਿੰਗਿਆਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਲਹਿੰਗੇ ਕੀ ਹੁੰਦੇ ਆ ਅੱਜ ਕੱਲ੍ਹ। ਹੁਣ ਇਹ ਇੱਕ ਮੌਕਾ ਹੁੰਦਾ ਹੈ ਸਾਡੇ ਵਾਸਤੇ ਵੀ ਆਪਣੇ ਬੱਚਿਆਂ ਨੂੰ ਇੱਕ ਆਪਣੇ ਪੰਜਾਬ ਵਿਰਸੇ ਨਾਲ ਜੋੜੀਏ, ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਵੀ ਇਹ ਵੀ ਹਾਰ ਸ਼ਿੰਗਾਰ ਦਾ ਇੱਕ ਬਹੁਤ ਅਹਿਮ ਹਿੱਸਾ ਹੈ। ਜਿਹੜੀਆਂ ਫੁਲਕਾਰੀਆਂ ਹੈ, ਲਹਿੰਗੇ ਹੈ, ਪਰਾਂਦੀਆਂ ਹੈ, ਡੋਰੀਆਂ ਹੈ, ਇਹਨਾਂ ਨੂੰ ਪੰਜਾਬ ਚੋਂ ਖਤਮ ਨਹੀਂ ਹੋਣ ਦੇਣਾ। ਇਹ ਇੱਕ ਤੀਆਂ ਹੈ, ਇਹਨਾਂ ਨੂੰ ਜ਼ਿੰਦਾ ਰੱਖਣ ਦਾ।
ਇੱਕ ਇੱਕ ਹੋਰ ਗੱਲ ਵੀ ਹੈ, ਕਹਿੰਦੇ ਵੀ ਅਹ, ਇੱਕ ਅਹ, ਬਣਾ ਆਪਣਾ ਬਣੀ ਹੋਈ ਗੱਲ ਹੈ ਵੀ ਅਹ, ਲੰਗੋਟ ਦਾ ਜਤੀ ਤੇ ਲਹਿੰਗੇ ਦੀ ਸਤੀ ਕਹਿੰਦੇ ਆ, ਅੱਜ ਕੱਲ ਹੈ ਸਤੀ ਵਾਲਾ ਗੱਲ?
ਬਸ ਦੇਖੋ, ਜ਼ਮਾਨਾ ਚੇਂਜ ਹੁੰਦਾ ਜਾ ਰਿਹਾ, ਆਪਾਂ ਕਹਿ ਨਹੀਂ ਸਕਦੇ ਹੈਗੇ ਵੀ ਮੈਂ ਹੁਣ ਤੁਹਾਨੂੰ ਇਹਦਾ ਕਿਆ ਜਵਾਬ ਦੇਵਾਂ, ਇਹ ਮੁਸ਼ਕਿਲ ਹੈ ਬਹੁਤ ਇਹਦਾ ਜਵਾਬ ਦੇਣਾ।
ਠੀਕ ਹੈ,
ਜ਼ਮਾਨਾ ਚੇਂਜ ਹੁੰਦਾ ਪਿਆ, ਬੰਦੇ ਨੂੰ ਚੇਂਜ ਹੋਣਾ ਚਾਹੀਦਾ।
ਠੀਕ ਠੀਕ।
ਸੱਗੀਆਂ ਪਰਾਂਦੇ ਤਾਂ ਤੁਹਾਨੂੰ ਪਤਾ ਹੁਣ ਕਾਫੀ ਦੂਰ ਹੋ ਗਏ।
ਵੀਰ ਨਾ ਸੱਤ ਕਹਿੰਦੇ ਨਾ ਖੋਲੇ ਤੋੜ ਪੈਣੇ ਕੁੰਡਾ ਤੋੜ ਕੇ ਅੰਦਰ ਵੜਿਆ ਤੋੜ ਪੈਣਗੇ ਚੋਰ ਪੈਣੇ ਕੁੰਡਾ ਖੋਲ ਕੇ ਅੰਦਰ ਆ ਬੜਾ ਪੈਣਾ।
ਡੀਜੇ ਲਵਾ ਲਓ। ਆਪਣੀਆਂ ਮਾਮੀਆਂ ਨੇ ਵੀ ਖਿੱਚ ਲਓ ਉੱਧਰ ਤੇ ਮਾਮੀ।
ਤੇਰਾ ਯਾਰ ਪੁੱਛੂਗਾ ਵੀ ਕਿਹੜੇ ਯਾਰ ਤੋਂ ਗਈ ਸੀ ਫੜ। ਥੋੜਾ ਯਾਰ ਨੂੰ ਵੇ, ਥੋੜਾ ਪਾਲ ਨੂੰ ਵੇ, ਤੁਮੀ ਛੱਪੀ ਨਾ ਲਾਲ ਮੁਟਿਆਰ ਵੇ।
ਬਹੁਤ ਦੇਖ ਲੈ, ਬਹੁਤ ਦੇਰ ਹੋ ਗਈ, ਰੌਣਕਾਂ ਨੀ ਲੱਗੀਆਂ। ਅੱਜ ਅੱਜ ਖੜੇ।
ਮੰਮੀ ਆ ਜਾਓ, ਤੁਸੀਂ ਖੜੀਆਂ ਆ ਜਾਓ।
ਅੱਡੇ ਬਹੁਤ।
ਫਰਾਟੇ ਨਾਲ
ਕੀਤੀ
ਕੱਲੀਆਂ ਗਲਾਸਾਂ ਨਾਲ ਬਾਟੇ ਨਾਲ ਚੜ ਗਈ ਵੇ, ਫਰਾਟੇ ਨਾਲ ਚੜ ਗਈ ਵੇ, ਫਰਾਟੇ ਨਾਲ, ਫਰਾਟੇ ਨਾਲ ਚੜ ਗਈ ਵੇ, ਫਰਾਟੇ ਨਾਲ।
ਕੀਤੀ। ਉਹ ਟੱਪ ਗਈ ਸਰਬੱਤ ਦੇ ਘਰ ਆਈ ਕਰਾਇਆ ਬਾਬਾ ਕੀ ਬਾਤਾ ਹੋ ਗਿਆ, ਕੀ ਬਾਤਾ ਹੋ ਗਿਆ, ਕੀ ਬਾਤਾ ਹੋ ਗਿਆ, ਕੀ ਬਾਤਾ ਹੋ ਗਿਆ, ਕੀ ਬਾਤਾ ਹੋ ਗਿਆ।
ਹੈ ਬਲਜਿੰਦਰ ਨੇ ਖਿੱਚ ਕੇ ਲੀਨਾ ਕੇ ਪਿੱਟ ਕੇ, ਬੱਲੇ ਮੇਰੇ ਹਾਣੀਆਂ, ਉਹ ਬੱਲੇ ਮੇਰੇ ਹਾਣੀਆਂ, ਉਹ ਬੱਲੇ ਮੇਰੇ ਹਾਣੀਆਂ, ਉਹ ਬੱਲੇ ਮੇਰੇ ਹਾਣੀਆਂ। ਬਈ ਭੈਣਾਂ ਜੀਜੇ ਦੇ ਪਿੱਛੇ ਖੜ ਕੇ ਦੰਦ ਨਹੀਂ ਕੱਢਣੇ।
ਬੋਲੀ ਮੈਂ ਬਾਵਾਂ ਨੱਚਦੇ, ਤੂੰ ਬੋਲੀ ਮੈਂ ਬਾਵਾਂ ਨੱਚਦੇ, ਤੂੰ ਨੀ ਬੋਲੀ ਮੈਂ ਬਾਵਾਂ ਨੱਚਦੇ, ਤੂੰ ਨੀ ਬੋਲੀ ਮੈਂ ਬਾਵਾਂ। ਕੌਣ ਬਰਾਬਰ ਬੋਲੇ? ਕੁੜੀਓ ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ, ਕੁੜੀਓ ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ, ਕੁੜੀਓ ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ, ਕੁੜੀਓ। ਕੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਕੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਕਿਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਕਿਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ, ਮੇਰਾ ਫੋਨ ਨਾ ਕਿਹਦਾ ਕੱਢਾਂ ਰੁਮਾਲ ਮਾਏ ਮੇਰੇ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੇ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੇ। ਚਿੱਟੇ ਕਬੂਤਰਾਂ ਨੇ ਚਿੱਟੀਆਂ ਨੇ ਅੱਖੀਆਂ, ਚਿੱਟੇ ਕਬੂਤਰਾਂ ਨੇ ਚਿੱਟੀਆਂ ਨੇ ਅੱਖੀਆਂ, ਵਿੱਚ ਪੱਧਰੇ ਦਾ ਡੋਰਾ ਵੇ ਨਾ ਚਤਰਾ ਨੱਚਦਾ ਗੋਰਾ, ਜੋੜਾ ਵੇ ਨਾ ਚਤਰਾ ਨੱਚਦਾ ਗੋਰਾ, ਜੋੜਾ ਵੇ ਨਾ ਚਤਰਾ ਨੱਚਦਾ ਗੋਰਾ, ਜੋੜਾ ਵੇ ਨਾ ਚਤਰਾ ਨੱਚਦਾ ਗੋਰਾ।
ਚੱਲ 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 ਚੱਲ।